ਉੱਤਰ ਪ੍ਰਦੇਸ਼ ਤੋਂ ਇੱਕ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਗਾ। ਲਗਭਗ 3.5 ਸਾਲ ਪਹਿਲਾਂ ਇੱਕ ਵਿਅਕਤੀ ਨੂੰ ਰੇਲ ਗੱਡੀ ਤੋਂ ਸੁੱਟ ਕੇ ਮਾਰ ਦਿੱਤਾ ਗਿਆ ਸੀਗਾ। ਇਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਫਿਰ ਦੋਸ਼ੀ ਠਹਿਰਾਇਆ ਗਿਆ, ਉਸ 'ਤੇ ਪਰਚਾ ਕੀਤਾ ਗਿਆ, FIR ਦਰਜ ਕੀਤੀ ਗਈ, ਫਿਰ ਉਸ ਨੂੰ ਅਰੈਸਟ ਕਰਕੇ, ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਲਗਭਗ 2.5 ਸਾਲ ਜੇਲ੍ਹ ਦੇ ਵਿੱਚ ਰਿਹਾ, 2.5 ਸਾਲਾਂ ਤੋਂ ਵੀ ਉੱਪਰ। ਅਤੇ ਜਿਹੜਾ ਵਿਅਕਤੀ ਮਰਿਆ ਸੀ, ਜਿਸ ਨੂੰ ਮਾਰਿਆ ਗਿਆ ਸੀ, ਹੁਣ ਉਹ ਨਿਕਲ ਆਇਆ ਜਿਉਂਦਾ। ਹੈ ਨਾ ਹੈਰਾਨੀ ਵਾਲੀ ਗੱਲ? ਜਿਸ ਦੇ ਕਤਲ ਦੇ ਲਈ ਉਹ ਜੇਲ੍ਹ ਗਿਆ ਸੀ, ਉਹ ਵਿਅਕਤੀ ਜਿਉਂਦਾ ਨਿਕਲ ਆਇਆ, ਘਰ ਵਾਪਸ ਆ ਗਿਆ। ਅਦਾਲਤ ਨੂੰ ਫਿਰ ਇਸ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਕਿ ਉਹ ਘਰ ਵਾਪਸ ਆ ਗਿਆ। ਅਤੇ ਫਿਰ ਇਸ ਤੋਂ ਬਾਅਦ ਅਦਾਲਤ ਨੇ ਬੁੱਧਵਾਰ ਨੂੰ ਜਿਹੜਾ ਇਹ ਬੰਦਾ ਜੇਲ੍ਹ ਦੇ ਵਿੱਚ ਸੀਗਾ, ਅੰਡਰ ਟਰਾਇਲ ਸੀਗਾ, ਜਿਸ ਦਾ ਨਾਮ ਸੀਗਾ ਨਰਿੰਦਰ ਕੁਮਾਰ ਦੁਬੇ, ਲਗਭਗ 43 ਸਾਲ ਦਾ, ਉਸ ਨੂੰ ਰਿਹਾ ਕਰ ਦਿੱਤਾ, ਛੱਡ ਦਿੱਤਾ। ਅਤੇ ਹੁਣ ਫਿਰ ਇਸ ਮਾਮਲੇ ਦੀ ਵੱਡੇ ਪੱਧਰ 'ਤੇ ਚਰਚਾ ਹੋ ਰਹੀ ਹੈ, ਸੁਰਖੀਆਂ ਦੇ ਵਿੱਚ ਹੈ, ਖਬਰਾਂ ਦੇ ਵਿੱਚ ਹੈ। ਪੂਰਾ ਮਾਮਲਾ ਕੀ ਹੈ, ਅੱਜ ਦੀ ਇਸ video ਦੇ ਵਿੱਚ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਅਤੇ ਜਿਹੜੇ ਜੱਜ ਸਾਹਿਬ ਸੀਗੇ, ਐਡੀਸ਼ਨਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ, ਉਹਨਾਂ ਦਾ ਨਾਮ ਹੈ ਪੰਕਜ ਕੁਮਾਰ ਸ੍ਰੀ ਵਾਸਤਵ। ਅਤੇ ਇਹ ਜਿਹੜਾ ਮਾਮਲਾ ਹੈਗਾ ਨਵੰਬਰ 2021 ਦਾ, ਕੋਈ ਬਾਹਲਾ ਪੁਰਾਣਾ ਨਹੀਂ ਹੈਗਾ, ਨਵੰਬਰ 2021 ਦਾ ਮਾਮਲਾ ਹੈ। ਰੇਲ ਗੱਡੀ ਦਿੱਲੀ ਜਾ ਰਹੀ ਸੀਗੀ। ਰੇਲ ਗੱਡੀ ਦਾ ਨੰਬਰ ਅਸੀਂ ਨੋਟ ਕੀਤਾ ਹੈ, 14265 ਰੇਲ ਗੱਡੀ ਦਾ ਨੰਬਰ ਸੀਗਾ। ਅਯੁੱਧਿਆ ਕੈਂਟ ਪੁਰਾਣੀ ਦਿੱਲੀ ਐਕਸਪ੍ਰੈਸ ਤੋਂ ਮੁਹੰਮਦ ਐਤਾਬ, ਜਿਸ ਦੀ ਉਮਰ ਦੱਸੀ ਗਈ ਹੈ 26 ਸਾਲ, ਜਿਹੜਾ ਮ੍ਰਿਤਕ ਵਿਅਕਤੀ ਸੀਗਾ, ਉਸ ਨੂੰ ਰੇਲ ਗੱਡੀ ਤੋਂ ਧੱਕਾ ਦੇ ਦਿੱਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਸੀਗਾ। ਮੁਹੰਮਦ ਐਤਾਬ। ਟ੍ਰੇਨ ਦੇ ਕੁਝ ਸਹਿ ਯਾਤਰੀਆਂ ਨੇ ਆਗਰਾ GRP ਨੂੰ ਦੱਸਿਆ ਸੀ ਕਿ ਉਹਨਾਂ ਨੇ ਸ਼ਾਹਜਹਾਂਪੁਰ ਸਟੇਸ਼ਨ ਅਤੇ ਬਰੇਲੀ ਸਟੇਸ਼ਨ ਦੇ ਵਿਚਕਾਰ ਦੋ ਲੋਕਾਂ ਨੂੰ ਇੱਕ ਹੋਰ ਵਿਅਕਤੀ ਨੂੰ ਚੱਲਦੀ ਟ੍ਰੇਨ ਤੋਂ ਧੱਕਾ ਦਿੰਦੇ ਹੋਏ ਦੇਖਿਆ ਸੀਗਾ। ਜਿਹੜਾ ਐਤਾਬ ਸੀਗਾ, ਉਸ 'ਤੇ ਮੋਬਾਇਲ ਫੋਨ ਚੋਰੀ ਕਰਨ ਦੇ ਦੋਸ਼ ਲੱਗੇ ਅਤੇ ਇਸੇ ਚੱਕਰ ਦੇ ਵਿੱਚ ਉਸ ਨੂੰ ਟ੍ਰੇਨ ਤੋਂ ਧੱਕਾ ਦੇਣ ਦਾ ਦੋਸ਼ ਹੈ, ਜਿਹੜਾ ਮਾਮਲਾ ਹੈ, ਇਹ ਸਾਹਮਣੇ ਆਇਆ। ਇਸ ਮਾਮਲੇ ਦੇ ਵਿੱਚ GRP ਨੇ ਅਯੁੱਧਿਆ ਦੇ ਨਿਵਾਸੀ ਨਰਿੰਦਰ ਕੁਮਾਰ ਦੁਬੇ ਨੂੰ IPC ਦੀ ਧਾਰਾ 302 ਦੇ ਤਹਿਤ, IPC ਦੀ ਧਾਰਾ 302 ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਹ ਇੱਕ ਕਤਲ ਦੀ ਧਾਰਾ ਹੈ, ਸਜ਼ਾ ਦਿੰਦੀ ਹੈ, ਮਰਡਰ ਦੀ ਪਨਿਸ਼ਮੈਂਟ ਦਿੰਦੀ ਹੈਗੀ। ਉਸ ਦੇ ਤਹਿਤ ਫਿਰ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਇੱਕ video ਸੀ ਅਤੇ ਕੁਝ ਹੋਰ ਯਾਤਰੀਆਂ ਦੇ ਬਿਆਨ ਸੀਗੇ, ਉਹਨਾਂ ਨੂੰ ਆਧਾਰ ਬਣਾਇਆ ਗਿਆ ਅਤੇ ਫਿਰ ਉਸ 'ਤੇ ਕਾਰਵਾਈ ਕੀਤੀ ਗਈ। GRP ਨੇ ਜਾਂਚ ਸ਼ੁਰੂ ਕਰਤੀ, ਟਰੈਕ ਦੀ ਭਾਲ ਕੀਤੀ ਗਈ। ਸ਼ਾਹਜਹਾਂਪੁਰ ਤੋਂ ਇੱਕ ਲਾਸ਼ ਬਰਾਮਦ ਹੋਈ, ਡੈੱਡ ਬੋਡੀ, ਜਦੋਂ ਟਰੈਕ ਦੀ ਭਾਲ ਕੀਤੀ ਗਈ। ਲਾਸ਼ ਨੂੰ ਬਰੇਲੀ ਦੇ ਸ਼ਾਹਜਹਾਂਪੁਰ railway ਸਟੇਸ਼ਨ ਦੇ ਇਲਾਕੇ ਦੇ ਵਿੱਚ ਦਫਨਾਇਆ ਗਿਆ। ਸੋਸ਼ਲ ਮੀਡੀਆ 'ਤੇ ਇਹ ਮਾਮਲਾ ਜਿਹੜਾ ਵਾਇਰਲ ਹੋ ਗਿਆ। ਇਸ ਮਾਮਲੇ ਦੇ ਵਿੱਚ ਇੱਕ ਹੋਰ ਵਿਅਕਤੀ ਜਿਸ ਦਾ ਨਾਮ ਹੈ ਆਜ਼ਾਦ ਹਿਆਬ, ਉਸ ਨੂੰ GRP ਨੇ ਗ੍ਰਿਫਤਾਰ ਕਰਕੇ ਜੇਲ੍ਹ ਭੇਜਤਾ। ਸੋਸ਼ਲ ਮੀਡੀਆ 'ਤੇ ਜਿਹੜੀ viral video ਸੀ ਜਾਂ ਤਸਵੀਰਾਂ ਸੀ, ਉਹਨਾਂ ਦੇ ਆਧਾਰ 'ਤੇ ਬਿਹਾਰ ਦੇ ਮੁਜ਼ੱਫਰਪੁਰ ਦੇ ਮੁਹੰਮਦ ਯਾਕੂਬ ਨੇ ਲਾਸ਼ ਦੀ ਪਹਿਚਾਣ ਆਪਣੇ ਪੁੱਤਰ ਮੁਹੰਮਦ ਅਹਿਤਾਬ ਵਜੋਂ ਕੀਤੀ। ਇਸ ਤੋਂ ਬਾਅਦ ਫਿਰ ਪਰਿਵਾਰ ਨੇ ਇਹ ਜਿਹੜੀ ਪਹਿਚਾਣ ਕੀਤੀ, ਇਹ ਮੰਨ ਲਿਆ ਕਿ ਇਹ ਸਾਡਾ ਪੁੱਤਰ ਹੈ, ਸਾਡਾ ਮੁੰਡਾ ਹੈ। ਅਤੇ ਅਸਲ 'ਚ ਗੱਲ ਹੈਗੀ ਹੈ ਕਿ ਜਦੋਂ ਇਹ ਘਟਨਾ ਹੋਈ, ਘਟਨਾ ਤੋਂ ਇੱਕ ਸਾਲ ਬਾਅਦ ਮੁਹੰਮਦ ਅਹਿਤਾਬ ਹੈ ਜਿਹੜਾ, ਉਹ ਗੁਜਰਾਤ ਤੋਂ ਘਰ ਵਾਪਸ ਆ ਗਿਆ ਸੀਗਾ, ਪਰ ਉਸਨੇ ਸ਼ਾਹਜਹਾਂਪੁਰ ਦੀ ਜਿਹੜੀ ਪੁਲਿਸ ਹੈ ਉਸ ਨੂੰ ਇਸ ਦੇ ਬਾਰੇ ਸੂਚਿਤ ਨਹੀਂ ਕੀਤਾ, ਦੱਸਿਆ ਨਹੀਂ। ਇਸੇ ਦੌਰਾਨ ਜਿਹੜੇ ਮੁਜ਼ੱਫਰਪੁਰ ਦੇ ਲੋਕ ਸੀਗੇ, ਪਿੰਡ ਵਾਸੀ ਸੀਗੇ, ਉਹਨਾਂ ਨੇ ਮੁਹੰਮਦ ਅਹਿਤਾਬ ਨੂੰ ਦੇਖਿਆ ਕਿ ਉਹ ਪਿੰਡ ਆ ਗਿਆ। ਉਹਨਾਂ ਨੇ ਸ਼ਾਹਜਹਾਂਪੁਰ ਪੁਲਿਸ ਨੂੰ ਸੂਚਿਤ ਕਰਤਾ ਕਿ ਉਹ ਜਿਉਂਦਾ ਹੈ। ਪਹਿਲਾਂ ਉਹ ਮਰ ਗਿਆ ਸੀ, ਫਿਰ ਉਹ ਜਿਉਂਦਾ ਨਿਕਲਿਆ ਆ, ਕਿਉਂਕਿ ਉਸ ਦੇ ਕਤਲ ਦੇ ਦੋਸ਼ ਲੱਗੇ ਸੀਗੇ ਇੱਕ ਵਿਅਕਤੀ 'ਤੇ ਜਿਹੜਾ ਜੇਲ੍ਹ ਦੇ ਵਿੱਚ ਸੀਗਾ। ਉਹਨਾਂ ਨੇ ਉਸ ਦੀ video ਬਣਾ ਲਈ ਪਿੰਡ ਦੇ ਲੋਕਾਂ ਨੇ ਮੁਹੰਮਦ ਅਹਿਤਾਬ ਦੀ, ਜਿਹੜੇ ਨੂੰ ਪਹਿਲਾਂ ਮਰਿਆ ਹੋਇਆ ਘੋਸ਼ਿਤ ਕਰਤਾ ਸੀਗਾ, ਅਤੇ ਫਿਰ ਪੁਲਿਸ ਨੂੰ ਭੇਜਤੀ video ਬਣਾ ਕੇ। ਇਸ ਤੋਂ ਬਾਅਦ ਅਹਿਤਾਬ ਨੂੰ ਯੂਪੀ ਲਿਆਂਦਾ ਗਿਆ। ਉਸਨੇ ਅਦਾਲਤ ਨੂੰ ਦੱਸਿਆ ਕਿ ਉਹ ਗੁਜਰਾਤ ਦੇ ਵਿੱਚ ਦਰਜੀ ਦਾ ਕੰਮ ਕਰਦਾ ਸੀ, ਟੇਲਰ ਸੀਗਾ, ਅਤੇ ਘਟਨਾ ਵਾਲੇ ਦਿਨ ਉਹ ਰੇਲ ਗੱਡੀ ਵਿੱਚ ਨਹੀਂ ਸੀਗਾ, ਉਹ ਗੁਜਰਾਤ ਵਿੱਚ ਆਪਣੇ ਕੰਮ 'ਤੇ ਸੀਗਾ। ਇਹ ਅਹਿਤਾਬ ਦਾ ਕਹਿਣਾ ਹੈ। ਜਿਹੜੀ video ਵਾਇਰਲ ਹੋਈ ਸੀਗੀ ਉਹ ਹੈਗੀ ਸੀਗੀ 1 ਮਿੰਟ 6 ਸੈਕਿੰਡਾਂ ਦੀ, 66 ਸੈਕਿੰਡਾਂ ਦੀ ਜਿਹੜੀ video ਸੀਗੀ ਉਹ ਵਾਇਰਲ ਹੋਈ ਸੀਗੀ, ਅਤੇ ਇਸ ਨੂੰ ਇੱਕ ਯਾਤਰੀ ਨੇ ਬਣਾਇਆ ਸੀ, video ਨੂੰ ਰਿਕਾਰਡ ਕੀਤਾ ਸੀਗਾ। ਇਸ ਦੇ ਵਿੱਚ ਇਹ ਦਿਖਾਇਆ ਗਿਆ ਸੀ ਕਿ ਬਹੁਤ ਸਾਰੇ ਲੋਕ ਪੀੜਤ ਦੇ ਆਲੇ ਦੁਆਲੇ ਸਨ, ਉਹ ਉਸ ਦੇ ਆਲੇ ਦੁਆਲੇ ਹੱਸ ਰਹੇ ਸਨ ਅਤੇ ਉਸ ਨੂੰ ਕੁੱਟ ਵੀ ਰਹੇ ਸਨ। ਇਸ ਦੌਰਾਨ ਨਰਿੰਦਰ ਕੁਮਾਰ ਦੁਬੇ ਨੇ ਪੀੜਤ ਨੂੰ ਜਨਰਲ ਬੋਗੀ ਤੋਂ ਬਾਹਰ ਸੁੱਟਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਪੀੜਤ ਆਪਣੀ ਜਾਨ ਦੀ ਭੀਖ ਮੰਗ ਰਿਹਾ ਸੀਗਾ।
ਤੇ ਇਹ video ਦੀ ਗੱਲ ਕਰ ਰਹੇ ਹਾਂ ਅਸੀਂ। ਸ਼ਾਹਜਹਾਂਪੁਰ GRP ਦੇ SHO Rihan Khan ਨੇ ਕਿਹਾ ਕਿ ਮ੍ਰਿਤਕ ਦੀ ਲਾਸ਼ 'ਤੇ ਕਿਸੇ ਹੋਰ ਨੇ ਦਾਅਵਾ ਨਹੀਂ ਕੀਤਾ ਸੀਗਾ। ਜਿਹੜਾ ਵਿਅਕਤੀ ਅਸੀਂ ਕਹਿੰਦੇ ਹਾਂ ਕਿ ਮਰਿਆ ਸੀਗਾ, ਜਿਹੜਾ ਵਿਅਕਤੀ ਮਰਿਆ ਸੀ ਉਸ ਦੀ ਲਾਸ਼ 'ਤੇ ਕਿਸੇ ਹੋਰ ਨੇ ਦਾਅਵਾ ਨਹੀਂ ਕੀਤਾ ਕਿ ਇਹ ਸਾਡਾ ਬੰਦਾ ਹੈ। ਅਤਾਬ ਦੇ ਪਰਿਵਾਰ ਨੇ ਮ੍ਰਿਤਕ ਦੀ ਪਛਾਣ ਕਰ ਲਈ, ਉਹਨਾਂ ਨੇ ਦਾਅਵਾ ਕਰ ਲਿਆ ਕਿ ਇਹ ਸਾਡਾ ਮੁੰਡਾ ਹੈ ਤੇ ਸਾਨੂੰ ਕਹਿੰਦੇ ਬਿਲਕੁਲ ਵੀ ਨਹੀਂ ਪਤਾ ਲੱਗਿਆ ਕਿ ਇਹ ਗਲਤ ਪਛਾਣ ਦਾ ਮਾਮਲਾ ਹੈਗਾ। ਇਹ ਸੀਗਾ ਪੂਰਾ ਕੇਸ। ਇਹ ਤੁਸੀਂ ਕਹਿ ਸਕਦੇ ਹੋ ਕਿ ਸਿਸਟਮ ਦੀ ਨਲਾਇਕੀ ਜਾਂ ਕਿੱਥੇ ਕੀ ਕਮੀ ਰਹਿ ਗਈ, ਕੀ ਕਮਜ਼ੋਰੀ ਰਹਿ ਗਈ ਕਿ ਇੱਕ ਵਿਅਕਤੀ ਜਿਸ ਨੂੰ ਮਰਿਆ ਹੋਇਆ ਘੋਸ਼ਿਤ ਕੀਤਾ ਗਿਆ, ਇੱਕ ਵਿਅਕਤੀ 'ਤੇ ਪਰਚਾ ਦਰਜ ਕੀਤਾ ਗਿਆ 302 ਦਾ ਅਤੇ ਫਿਰ ਉਹਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ। ਲਗਭਗ 2.5 ਸਾਲ ਤੋਂ ਉੱਪਰ ਉਹ ਜੇਲ੍ਹ ਦੇ ਵਿੱਚ ਰਿਹਾ। ਫਿਰ ਉਹ ਜਿਹੜਾ ਵਿਅਕਤੀ ਦੋਸ਼ ਲੱਗੇ ਸੀ ਵੀ ਉਹਨੇ ਮਾਰਿਆ ਗਾ, ਉਹ ਜਿਉਂਦਾ ਨਿਕਲਿਆ ਆ, ਆਪਣੇ ਘਰ ਵਾਪਸ ਆ ਗਿਆ। ਕਹਿੰਦਾ ਮੈਂ ਗੁਜਰਾਤ ਸੀਗਾ, ਟੇਲਰਿੰਗ ਦਾ ਕੰਮ ਕਰ ਰਿਹਾ ਸੀ, ਦਰਜੀ ਦਾ ਕੰਮ ਕਰ ਰਿਹਾ ਸੀ। ਅਤੇ ਇਹ ਤਾਂ ਦੋਸਤੋ ਹੈਗੀ ਸੀ ਜਾਣਕਾਰੀ ਕਿ ਬੜਾ ਹੈਰਾਨੀ ਜਿਹੀ ਵਾਲਾ ਕੇਸ ਹੈਗਾ, ਅਜੀਬੋ ਗਰੀਬ। ਅਤੇ ਇਸੇ ਤਰ੍ਹਾਂ ਕਈ ਹੋਰ ਕੇਸ ਵੀ ਇੰਡੀਆ ਦੇ ਵਿੱਚ ਐਸੇ ਹੋਏ ਨੇ। ਇੱਕ ਵਾਰੀ ਅਸੀਂ ਪਹਿਲਾਂ ਇੱਕ video ਬਣਾਈ ਸੀਗੀ, ਉਹ ਹੈਗੀ ਸੀਗੀ ਜੀ, ਇੱਕ ਵਿਅਕਤੀ ਸੀਗਾ ਜਿਸ ਦਾ ਨਾਮ ਸੀ ਵਿਸ਼ਨੂੰ ਤਿਵਾੜੀ। ਉਹ 20 ਸਾਲ ਜੇਲ੍ਹ ਕੱਟ ਕੇ ਆਇਆ ਸੀਗਾ। 20 ਸਾਲ ਜੇਲ੍ਹ ਕੱਟਣ ਤੋਂ ਬਾਅਦ ਉਸ ਨੂੰ ਸੁਪਰੀਮ ਕੋਰਟ ਨੇ ਨਿਰਦੋਸ਼ ਕਰਾਰ ਦਿੱਤਾ ਸੀਗਾ ਕਿ ਇਸ ਦਾ ਕੋਈ ਦੋਸ਼ ਨਹੀਂ ਹੈਗਾ, ਇਹ ਨਿਰਦੋਸ਼ ਹੈ। ਉਸ ਟੌਪਿਕ 'ਤੇ ਅਸੀਂ ਇੱਕ video ਬਣਾਈ ਸੀਗੀ। ਉਸ video ਦਾ ਜਿਹੜਾ ਲਿੰਕ ਹੈ ਉਹ ਵੀ ਆਪਾਂ ਇਸ video ਦੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗੇ। ਜੇ ਤੁਸੀਂ ਉਸ ਕੇਸ ਦੇ ਬਾਰੇ 'ਚ ਵੀ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਉਹ video ਵੀ ਦੇਖ ਸਕਦੇ ਹੋਗੇ। ਅਤੇ ਇਹ ਤਾਂ ਅਸੀਂ ਗੱਲ ਕੀਤੀ ਹੈ ਕਿ ਸਾਡੇ ਇੰਡੀਆ ਦਾ ਜਿਹੜਾ ਸਿਸਟਮ ਹੈ ਜਾਂ ਪੁਲਿਸ ਹੈ, ਕੋਰਟ ਹੈ, ਹੋਰ ਜਿਹੜਾ ਅਮਲਾ ਹੈਗਾ, ਤੁਹਾਨੂੰ ਆਪ ਹੀ ਪਤਾ ਹੈ, ਤੁਸੀਂ ਆਪ ਸਮਝਦਾਰ ਹੋ ਕਿੱਥੇ ਨਲਾਇਕੀ ਹੈ, ਕਿੱਥੇ ਕੀ ਕਮੀ ਕਮਜ਼ੋਰੀ ਰਹਿ ਗਈ, ਗਲਤਫਹਿਮੀ ਹੋ ਗਈ, ਕੀ ਹੋ ਗਿਆ। ਅਤੇ ਬਸ ਇੰਨੀ ਕੁ ਬੇਨਤੀ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।